ਉਹਦਾ ਐਂਡ ਆ ਜਿਹੜਾ ਬਾਹਰਲੇ ਮੁਲਕਾਂ 'ਚ ਉਹ ਕੀ ਕਰਦੇ ਆ।
ਇਹਦੇ ਬ੍ਰੇਕ ਨਹੀਂ ਹੈਗੇ ਸਾਈਕਲ ਦੇ।
ਇਹ ਕਮਰੇ ਵਿੱਚ ਵੀ ਸ਼ਾਇਦ ਕੁਛ ਤਾਂ ਪੈਸਾ ਲੱਗਦਾ ਹੈ, ਕਾਫੀ ਮਹਿੰਗਾ ਪੈਂਦਾ ਇਹ ਕਬਰਾਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਗਏ ਆ ਭਰਾ ਦੇ ਕੋਲ। ਆ ਸ਼ਰਾਰਤੀ, ਇਹਨੂੰ ਲੱਗਿਆ ਰਹਿੰਦਾ ਬਸ ਵੀ ਆ ਜਾਓ ਮੇਰੇ ਗਰਾਊਂਡ 'ਚ, ਸਾਨੂੰ ਪਹਿਲਾਂ ਹੀ ਲੈ ਜਾਂਦਾ। ਦਰਖਤ ਇੱਥੇ ਆਲੇ ਦੁਆਲੇ ਸੁੱਕੇ, ਪਰ ਜਿਹੜੇ ਠੰਡ ਵਿੱਚ ਵੀ ਸਰਵਾਈਵ ਕਰਦੇ ਆ ਉਹ ਹਰੇ ਭਰੇ ਦਿਖਣਗੇ। ਸਾਹਮਣੇ ਇਹ ਤਾਂ ਬੜੇ ਬੜੇ ਪੌਟ ਰੱਖਦੇ ਆ। ਠੰਡ ਵਿੱਚ ਪਹਿਲਾਂ ਅੰਦਰ ਬੈਠੇ ਰਹੇ, ਗੱਲਾਂ ਬਾਤਾਂ ਮਾਰੀਆਂ। ਮੈਂ ਕਿਹਾ ਚਲੋ ਘੁੰਮੇ ਆਈਏ ਬਾਹਰ ਥੋੜਾ, ਤੁਹਾਨੂੰ ਵੀ ਦਿਖਾ ਦਈਏ, ਕਰਾ ਦਈਏ ਪਿੰਡ ਦੀ ਸੈਰ। ਆ ਮਾਂ ਪੁੱਤ, ਇਹ ਪਤਾ ਨਹੀਂ ਬੜੇ ਪਲੇਅਰ ਇਟਲੀ ਦੀ ਨੈਸ਼ਨਲ ਗੇਮ, ਨੈਸ਼ਨਲ ਗੇਮ ਆ ਕਿਰਨਦੀਪ।
ਹਾਂਜੀ ਹਾਂਜੀ।
ਆਪਾਂ ਨੇ ਹੀ ਜਿੱਤਣੀ ਆ, ਵਰਲਡ ਕੱਪ ਜਿੱਤਣਾ ਆਪਾਂ ਨੇ ਇਟਲੀ ਦਾ। ਆ ਦੇਖੋ, ਇਟਾਲੀਅਨ ਵਿੱਚ ਕੀ ਕਹਿੰਦੇ ਆ ਸੈਂਟਾ ਕਲੌਜ਼ ਨੂੰ ਜਸਰਾਜ? ਉਹ ਜਸਰਾਜ ਦੇਖ ਲਾ, ਜਸਰਾਜ ਜਸਰਾਜ ਬੈਠਾ ਇੰਗਲੈਂਡ। ਮੈਂ ਜਸਰਾਜ ਨੂੰ ਪੁੱਛ ਰਹੀ ਹਾਂ ਇਟਾਲੀਅਨ ਚ ਕੀ ਕਹਿ ਰਹੇ ਆ। ਨਾਮ ਜਸਰਾਜ ਦਾ ਲੇਤਾ, ਕਹਿਣਾ ਗੁਰਸਾਹਿਬ ਨੂੰ ਤਾਂ ਹੈ। ਗੁਰਸਾਹਿਬ ਹੈ, ਗੁਰਸਾਹਿਬ ਇੱਕ ਦੂਏ ਹੋਰ ਨਿਆਣਿਆਂ ਦਾ ਨਾਂ ਲੈ ਦਿੰਦੀ ਆ, ਭੈਣਾਂ ਦਾ ਲੈਣਾ ਹੋਵੇ ਇੱਕ ਦਾ।
ਕਿੰਨੀ ਆ ਗਈ?
ਹਾਂ, ਧੁੰਦ ਤਾਂ ਹੈ, ਤਾਂ ਸਾਰੀਆਂ ਭੈਣਾਂ ਦਾ ਨਾਮ ਲੈ ਦਿੰਦੀ ਆ। ਇਹ ਸਕੂਲ ਆ ਗੁਰਸਾਹਿਬ ਦਾ। ਧੁੰਦ ਹੁਣ ਦਿਖਦਾ ਨਹੀਂ ਪਹਾੜ ਤਾਂ, ਹਰਿਆਲੀ ਪਹਾੜਾਂ 'ਚ ਕਿੱਥੇ ਦਿਖਦੀ ਆ। ਆਹ ਮੈਦਾਨ ਜਾ ਦਿਖਦਾ ਨਾ। ਮੈਂ ਤਾਂ ਦੌੜ ਲਾਂਦੀ ਹੁੰਦੀ ਸੀ ਐਵੇਂ ਜਦ ਉੱਪਰ ਰਹਿੰਦੇ ਤੇ ਨਾ ਅਸੀਂ ਵੀ ਇੱਥੇ ਪਹਾੜਾਂ ਵਿੱਚ, ਮਤਲਬ ਸੜਕ ਪਰ ਤੁਰਨ ਦੀ ਬਜਾਏ ਨਾ ਮੈਂ ਕਦੇ ਨੀਚੇ ਨੂੰ ਹੇਠਾਂ ਨੂੰ ਚਲੇ ਜਾਣਾ, ਕਦੇ ਉੱਪਰ ਨੂੰ, ਕਿਉਂਕਿ ਬਿਲਕੁਲ ਇਹ ਸਾਫ਼ ਆ, ਇਹ ਮੌਸਮ ਇਹੋ ਜਿਹਾ ਹੀ ਆ। ਇਹ ਤਾਂ ਹੁਣ ਮਾਰਚ ਅਪ੍ਰੈਲ ਤੱਕ ਐਵੇਂ ਹੀ ਰਹਿਣਾ। ਅਪ੍ਰੈਲ ਤੱਕ ਉਹ ਸਾਰੇ ਜਿਹੜੇ ਆਲੇ ਦੁਆਲੇ ਦਿਖਦੇ ਆ ਨਾ ਪਹਾੜ, ਉਹ ਹੁਣ ਧੁੰਦ ਕਰਕੇ ਪਹਾੜਾਂ ਤੇ ਬਰਫ਼ ਆ ਜਿਹੜੀ ਘੱਟ ਦਿਖਦੀ ਆ। ਜੇ ਮੈਂ ਨੇੜੇ ਕਰਕੇ ਦਿਖਾਵਾਂ, ਇਹ ਅਪ੍ਰੈਲ ਤੱਕ ਦਿਖੀ ਜਾਣੀ ਇੱਥੇ ਬਰਫ਼। ਇੰਨਾ ਫਰਕ ਆ ਮੌਸਮ ਦਾ। ਚਲੋ ਹੁਣ ਉੱਪਰ ਨੂੰ ਚੱਲੀਏ, ਉਹ ਤਾਂ ਚਲੇ ਗਏ ਪਰਲੇ ਪਾਸੇ। ਇਹ ਨਾਲ ਕੇਜ ਆ ਇੱਥੇ, ਐਵੇਂ ਇੱਧਰੋਂ ਆਏ ਆ। ਉਹ ਗੁਰਲੀਨ ਬੈਠੀ ਆਪਣੀਆਂ ਫੋਟੋਆਂ ਕਰਵਾ ਰਹੀ ਆ ਮਾਮੀ ਤੇ। ਕਦੇ ਕੋਟ ਖੋਲ ਕੇ ਫੋਟੋ ਕਰਵਾਉਣੀ ਆ, ਕਦੇ ਕੋਟ ਦੇ ਨਾਲ ਫੋਟੋ ਕਰਵਾਉਣੀ ਆ। ਹਰੇਕ ਪਿੰਡ ਦੇ ਇੱਕ ਸਾਈਡ ਤੇ ਨਾ ਸਕੂਲ ਦੇ ਤਕਰੀਬਨ ਨਾਲ ਹੁੰਦਾ ਵੀ ਬੱਚਿਆਂ ਦੇ ਖੇਡਣ ਵਾਸਤੇ ਜਾਂ ਬੈਠਣ ਖੜਨ ਵਾਸਤੇ ਐਵੇਂ ਇੱਕ ਤਰ੍ਹਾਂ ਨਾਲ ਪਾਰਕ ਜਿਹਾ ਬਣਿਆ ਹੁੰਦਾ।
ਮੌਸਮ ਵਧੀਆ, ਇੰਨਾ ਕੀ ਕਹਿੰਦੇ ਆ ਵੀ ਠੰਡ ਵੀ ਨਹੀਂ ਮਹਿਸੂਸ ਹੁੰਦੀ। ਬਹੁਤ ਵਧੀਆ ਪਿੰਡ ਦਾ ਨਜ਼ਾਰਾ ਆ। ਵੀ ਪੁਰਾਣੀਆਂ ਇਹਨਾਂ ਦੀਆਂ ਬਿਲਡਿੰਗਾਂ ਦੇਖਣ ਨੂੰ ਦੇਖੋ ਐਨ ਐਂ ਲੱਗਦਾ ਵੀ ਜਿਵੇਂ ਬਹੁਤਾ ਟਾਈਮ ਨਹੀਂ ਹੋਇਆ ਹੁੰਦਾ। ਪੱਥਰਾਂ ਦੇ ਜ਼ਿਆਦਾ ਬਣੇ ਹੋਏ ਹੁੰਦੇ ਆ ਮਕਾਨ ਪੁਰਾਣੇ ਆ ਜਿਹੜੇ। ਹਰੇਕ ਪਿੰਡ ਵਿੱਚ ਚਰਚ ਹੁੰਦਾ, ਚਰਚ ਦੇ ਨੇੜੇ ਹੀ ਆ ਸ਼ਮਸ਼ਾਨ ਘਾਟ। ਆ ਦੇਖੋ, ਇਹਦੇ ਉੱਪਰ ਚੜ੍ਹ ਕੇ ਦਿਖਾਉਣੀ ਆ ਤੁਹਾਨੂੰ। ਇਹ ਇਹਨੇ ਉੱਚਾ ਕਰ ਦੇਣਾ। ਆਪਾਂ ਕਹਿ ਦਿੰਦੇ ਆ ਨਾ ਵੀ ਬੰਦਿਆ ਢਾਈ ਫੁੱਟ ਜਗ੍ਹਾ ਏ ਤੇਰੇ ਹਿੱਸੇ ਆਉਂਦੀ। ਹੁਣ ਤੁਸੀਂ ਆਹ ਦੇਖ ਲਓ, ਜਿਹੜੀਆਂ ਕਬਰਾਂ ਬਣੀਆਂ ਹੋਈਆਂ ਢਾਈ ਫੁੱਟ 'ਚ ਆ, ਕਿੰਨੇ ਫੁੱਟ, ਤਿੰਨ ਕੁ ਫੁੱਟ ਚੌੜੀਆਂ, ਚਾਰ ਪੰਜ ਫੁੱਟ ਲੰਬੀਆਂ ਮੈਨੂੰ ਲੱਗਦਾ। ਬਸ ਲੋਕ ਇੱਥੇ ਪਹਿਲਾਂ ਖਰੀਦ ਲੈਂਦੇ ਆ ਜਿਨ੍ਹਾਂ 'ਚ ਹਿੰਮਤ ਆ, ਤੇ ਫਿਰ ਇਹ ਪਤਾ ਨਹੀਂ ਮੇਰੇ ਧਿਆਨ ਵਿੱਚ ਨਹੀਂ ਕਿੰਨੇ ਸਾਲ ਵਾਸਤੇ ਇਹ ਜਗ੍ਹਾ ਉਹਨਾਂ ਦੀ ਹੁੰਦੀ ਆ, ਬਾਅਦ ਚੋਂ ਕੱਢ ਲੈਂਦੇ ਆ ਉਹਨਾਂ ਦੇ ਹੱਡੀਆਂ ਦੇ ਜਿਹੜੇ ਜਿੰਨੇ ਟਾਈਮ ਵਿੱਚ ਉਹਨਾਂ ਦਾ ਸਰੀਰ ਆ ਜਿਹੜਾ ਪੂਰੀ ਤਰ੍ਹਾਂ ਬਣਦਾ। ਅੱਜ ਐਤਵਾਰ ਕਰਕੇ ਆ ਦਰਵਾਜ਼ਾ ਵੀ ਖੁੱਲ੍ਹਾ ਸੀ। ਆ ਜਾ ਕਿਰਨਦੀਪ ਅੱਗੇ ਨੂੰ। ਇਹ ਤਾਂ ਜਗ੍ਹਾ ਚਲੋ ਜਿਹੜੀ ਲਈ ਹੋਈ ਆ ਮੈਂ ਪਹਿਲਾਂ ਦੱਸ ਚੁੱਕੀ ਆ ਹਨਾ। ਉਸ ਤੋਂ ਬਾਅਦ ਦੇਖੋ ਕਿੰਨੀਆਂ ਸੋਹਣੀਆਂ, ਕਿੰਨੀਆਂ ਪੁਰਾਣੀਆਂ ਫੋਟੋਆਂ ਲਾਈਆਂ ਹੋਈਆਂ, ਸਤਾਨਵੇਂ ਤੋਂ ਚੁਰੰਜਾ। ਬਾਕੀ ਆਹ ਛੋਟੀ ਜਗ੍ਹਾ ਏ, ਜਿਹਦੇ ਵਿੱਚ ਹਿੰਮਤ ਆ ਇਹ ਵੱਡੀ ਕਬਰ ਖਰੀਦਦਾ। ਬਾਕੀ ਆ ਛੋਟੀ ਜਗ੍ਹਾ ਵਿੱਚ ਵੀ ਆਪਣੀਆਂ ਜਿਹੜੀਆਂ ਨਿਸ਼ਾਨਦੇਹੀਆਂ ਇਹਨਾਂ ਨੇ ਰੱਖੀਆਂ ਹੋਈਆਂ, ਯਾਦਗਾਰਾਂ ਦੇ ਨਾਮ ਲਿਖੇ ਹੋਏ ਆ। ਬਸ ਇੱਥੇ ਵੀ ਇਹ ਕ੍ਰਾਸ ਦਾ ਨਿਸ਼ਾਨ ਬਣਿਆ ਹੋਇਆ। ਇਹ ਕਮਰੇ ਵਿੱਚ ਵੀ ਸ਼ਾਇਦ ਕੁਛ ਧਾਰਮਿਕ ਗੱਲ ਹੋਊਗੀ ਜਾਂ ਨਹੀਂ, ਇਹ ਤਾਂ ਹੁਣ ਬੰਦ ਆ, ਪਤਾ ਨਹੀਂ। ਚਲੋ, ਫੋਟੋਆਂ ਲੱਗੀਆਂ ਹੋਈਆਂ।
ਕੋਈ ਡਰ ਨਹੀਂ ਲੱਗਦਾ ਜਿਵੇਂ ਆਪਣੇ ਕਈ ਵਾਰੀ, ਪਰ ਹੁਣ ਤਾਂ ਆਪਣੇ ਵੀ ਜਿਹੜੀ ਰਾਖ ਆ ਉਹ ਪਹਿਲਾਂ ਹੀ ਚੱਕ ਲੈਂਦੇ ਆ। ਇਹ ਦੇਖੋ, ਸਭ ਦੀਆਂ ਹੀ ਫੋਟੋਆਂ ਲੱਗੀਆਂ ਹੋਈਆਂ। ਇਹ ਨਹੀਂ ਸਮਝ ਆਉਂਦੀ ਵੀ ਆਹ ਦੋ ਜਣਿਆਂ ਦੀਆਂ ਹੀ ਇਕੱਠੀਆਂ, ਸ਼ਾਇਦ ਇਹਨਾਂ ਨੇ ਦੋ ਜਣਿਆਂ ਨੇ ਹੀ ਲਗਾਤਾਰ ਖਰੀਦ ਲਈ ਹੋਊਗੀ। ਆਹ ਤਿੰਨ ਦੀ ਆ, ਚਾਰ ਦੀ। ਆਹ ਪੱਕਾ ਹੀ ਲਾਈਟ ਆ ਜਿਹੜੀ ਮੈਨੂੰ ਲੱਗਦਾ ਰੱਖੀ ਹੋਈ ਆ, ਜਾਂ ਸੈੱਲਾਂ ਤੇ ਚੱਲਦੇ ਆ ਜਾਂ ਕੋਈ ਆਪਣਾ ਮੋਮਬੱਤੀ ਬਾਲ ਕੇ ਜਾਂਦੇ ਆ ਅੱਜ ਐਤਵਾਰ ਵਾਲੇ ਦਿਨ। ਜ਼ਿਆਦਾਤਰ ਸ਼ਮਸ਼ਾਨ ਘਾਟ ਗਿਰਜਾ ਘਰ ਦੇ ਨੇੜੇ ਬਣੇ ਹੁੰਦੇ ਆ, ਕਿਉਂਕਿ ਪਹਿਲਾਂ ਜਿਹੜਾ ਦੇਹ ਆ ਨਾ, ਮ੍ਰਿਤਕ ਦੇਹ ਨੂੰ ਉੱਥੇ ਗਿਰਜਾ ਘਰ ਵਿੱਚ ਲੈ ਕੇ ਜਾਂਦੇ ਆ, ਮੱਥਾ ਟਿਕਾਉਂਦੇ ਆ, ਫਿਰ ਸੰਸਕਾਰ ਕਰਦੇ ਆ। ਚਲੋ, ਅੱਜ ਐਤਵਾਰ ਕਰਕੇ ਇਹ ਖੁੱਲ੍ਹਾ ਸੀ। ਮੈਂ ਪਹਿਲੀ ਵਾਰੀ ਅੰਦਰੋਂ ਐਦਾਂ ਲਈ ਆ ਵੀਡੀਓ। ਆਪਾਂ ਚੱਲੀਏ, ਦੇਖੀਏ ਉਹ ਖੇਡਦੇ ਆ, ਕੀ ਕਰਦੇ ਆ। ਆਹ ਬਿਲਡਿੰਗਾਂ ਜਿਹੜੀਆਂ, ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਸਟੇ ਕਰਦੇ ਆ ਬੱਚੇ। ਕੋਈ ਵੀ ਟੂਰਿਸਟ ਆ ਜਿਹੜੇ ਉਹ ਆ ਜਾਂਦੇ ਆ ਇੱਥੇ ਹਾਈ ਲੈਵਲ ਤੇ। ਆ ਦੇਖੋ, ਆ ਬੰਦ ਕਰਿਆ ਹੋਇਆ ਫੱਟੀਆਂ ਹੀ ਲਾ ਕੇ ਠੰਡ ਤੋਂ, ਕਿਉਂਕਿ ਇੱਧਰਲੇ ਪਾਸੇ ਸ਼ੀਸ਼ਾ ਲੱਗਿਆ ਹੋਇਆ। ਇੱਧਰ ਗੁਰਸਾਹਿਬ ਹੁਣੀ ਖੇਡਣ ਲੱਗੇ ਹੋਏ ਆ। ਆ ਜਾਂਦਾ ਗਰਾਊਂਡ ਨੂੰ ਰਸਤਾ।
ਇਹਦੇ ਬ੍ਰੇਕ ਨਹੀਂ ਹੈਗੇ ਸਾਈਕਲ ਦੇ।
ਇਹ ਲੱਗਿਆ ਵਾ ਛਲਾਰੂ ਖੇਡਣ। ਆਹਾ ਆਹਾ ਓਹੋ ਆਹਾ, ਖੁਸ਼ ਹੋ ਗਿਆ। ਠੰਡ ਬਹੁਤ ਆ, ਫਿਰ ਵੀ ਸਾਨੂੰ ਬਾਹਰ ਲੈ ਆਇਆ ਇਹ।
ਹੈ ਮੰਮਾ, ਹਾਂ ਘਰ ਚੱਲੇ। ਕੋਈ ਨਾ, ਚਲੇ ਜਾ। ਦੀਦੀ ਕਿੱਥੇ?
ਅੱਜ ਦਾ ਮੈਂ ਤੁਹਾਨੂੰ ਇਸ ਪਿੰਡ ਦਾ ਇਹ ਆਲਾ ਦੁਆਲਾ ਦਿਖਾਇਆ, ਥੋੜਾ ਜਿਹਾ ਕੇਜ਼ਾ ਦਿਖਾਇਆ ਤੇ ਸਾਹਮਣੇ ਤੁਹਾਨੂੰ ਦੱਸਿਆ ਵੀ ਕਿੱਦਾਂ ਦਾ ਇੱਥੇ ਸਿਸਟਮ ਆ। ਜਦੋਂ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਤਾਂ ਉੱਥੇ ਕਬਰਾਂ ਦਿਖਾਈਆਂ। ਪੈਸਾ ਲੱਗਦਾ, ਕਾਫੀ ਮਹਿੰਗਾ ਪੈਂਦਾ ਇਹ ਕਬਰਾਂ ਨੂੰ ਖਰੀਦਣਾ, ਵੀ ਕੋਸਟਲੀ ਉਹ ਆ। ਜਿਹਦੇ ਕੋਲ ਪੈਸਾ ਉਹ ਬੰਦਾ ਖਰੀਦਦਾ, ਬਾਕੀ ਬੰਦਾ ਕਹਿੰਦਾ ਚਲੋ ਜੋ ਕੁਛ ਮਰਜ਼ੀ ਕਰਨ ਬਾਅਦ ਚੋਂ ਸਰੀਰ ਨਾਲ। ਵੈਸੇ ਤਾਂ ਬੱਚੇ ਆ ਜਿਹੜੇ ਉਹ ਛੋਟੇ ਲੈਵਲ ਤੇ ਹੀ, ਜਿਨ੍ਹਾਂ ਦੇ ਕੋਲ ਨਹੀਂ ਪੈਸਾ ਹੈਗਾ, ਉਹ ਫਿਰ ਖਰੀਦ ਕੇ ਇੱਦਾਂ ਉਹ ਛੋਟੇ ਛੋਟੇ ਆਲੇ ਜਿਹੇ ਬਣਾਏ ਹੋਏ ਆ, ਉਹ ਉਨੀ ਕੁ ਜਗ੍ਹਾ ਲੈ ਲੈਂਦੇ ਆ, ਉੱਥੇ ਰੱਖ ਛੱਡਦੇ ਆ ਆਪਣੇ ਜਿਹੜੇ ਫੁੱਲਾਂ, ਫੁੱਲ ਕਹਿੰਦੇ ਆ ਹੱਡੀਆਂ ਨੂੰ, ਇੱਦਾਂ ਕਰਕੇ। ਚਲੋ ਠੀਕ ਹੈ ਜੀ, ਕਿਸੇ ਹੋਰ ਵਲੋਗ 'ਚ ਮਿਲੂੰਗੀ ਹੋਰ ਜਾਣਕਾਰੀ ਨਾਲ। ਅੱਜ ਇਹ ਤੁਹਾਡੇ ਨਾਲ ਛੋਟੀ ਜਿਹੀ ਜਾਣਕਾਰੀ ਆ, ਛੋਟੀ ਜਿਹੀ ਨਹੀਂ, ਇੱਕ ਤਰ੍ਹਾਂ ਨਾਲ ਬੰਦਾ ਇੱਥੇ ਜ਼ਿੰਦਗੀ ਜਿਉ ਕੇ ਜਾਂਦਾ, ਉਹਦਾ ਐਂਡ ਆ ਜਿਹੜਾ ਬਾਹਰਲੇ ਮੁਲਕਾਂ 'ਚ ਉਹ ਕੀ ਕਰਦੇ ਆ ਆਪਣੇ ਬਿਲਕੁਲ ਇਹ ਅਖੀਰਲੇ ਸੰਸਕਾਰ ਵਾਸਤੇ।
ਐਦਾਂ ਦੀ ਕੋਈ ਛੋਟੀ ਮੋਟੀ ਹੋਰ ਜਾਣਕਾਰੀ ਲਈ ਫੇਰ ਮਿਲੂੰਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sanjh dilan di channel ਨਾਲ ਬਣੇ ਰਹੋ ਤੇ ਸ਼ੇਅਰ ਕਰਿਓ ਵੱਧ ਤੇ ਵੱਧ ਇਹ ਜਾਣਕਾਰੀ। ਬੇਸ਼ੱਕ ਇਹ ਜਾਣਕਾਰੀ ਜ਼ਿੰਦਗੀ 'ਚ ਕੰਮ ਆਉਣ ਵਾਲੀ ਨਹੀਂ, ਪਰ ਫਿਰ ਵੀ ਹਰੇਕ ਦੇਸ਼ ਦਾ, ਹਰੇਕ ਜਗ੍ਹਾ ਦਾ ਆਪਣਾ ਆਪਣਾ ਸਿਸਟਮ ਹੁੰਦਾ। ਬਸ ਇਟਲੀ ਦਾ ਮੈਂ ਤੁਹਾਡੇ ਨਾਲ ਇਹ ਸਿਸਟਮ ਆ ਜਿਹੜਾ ਸਾਂਝਾ ਕਰਿਆ। Bye bye.